ਪ੍ਰਤਾਪ ਸਿੰਘ ਬਾਜਵਾ ਦਾ ਬਿਆਨ ਸਾਹਮਣੇ ਆਇਆ ਹੈ। ਸੈਸ਼ਨ ਬਹੁਤ ਛੋਟਾ ਰੱਖਿਆ ਗਿਆ। ਬਾਜਵਾ ਨੇ ਕਿਹਾ, ਬੜੇ ਅਫਸੋਸ ਦੀ ਗੱਲ ਹੈ ਕਿ ਵਿੰਟਰ ਸੈਸ਼ਨ ਨਹੀਂ ਰੱਖਿਆ ਗਿਆ। ਬਿਜ਼ਨਸ ਐਡਵਾਈਜ਼ਰੀ ਦੀ ਕੋਈ ਮੀਟਿੰਗ ਨਹੀਂ ਹੋਈ ਹੈ, ਨਾਲ ਹੀ ਐਗਰੀਕਲਚਰ ਪਾਲਿਸੀ ਤੇ ਵੀ ਕੋਈ ਚਰਚਾ ਨਹੀਂ ਕੀਤੀ ਗਈ ਹੈ, ਬਾਜਵਾ ਨੇ ਕਿਹਾ ਹੈ।
ਪਹਿਲੇ ਤੇ ਮੈਨੂੰ ਇਸ ਗੱਲ ਦਾ ਬੜਾ ਭਾਰੀ ਅਫਸੋਸ ਹੈ ਕਿ ਇਹਨਾਂ ਨੇ ਉਹ ਵਿੰਟਰ ਸੈਸ਼ਨ ਹੀ ਨਹੀਂ ਕੀਤਾ ਜੀ। ਕੋਈ ਗਵਰਨਰਜ਼ ਐਡਰੈਸ ਨਹੀਂ ਐਤਕੀ। ਸਾਰਿਆਂ ਨੂੰ ਪਹਿਲੇ ਇੰਪੋਰਟੈਂਟ ਹੁੰਦਾ ਹੈ ਕਿ ਗਵਰਨਰ, ਜਿਹੜੀ ਗਵਰਨਮੈਂਟ ਹੁੰਦੀ ਹੈ, ਜਿਹੜੀ ਸਰਕਾਰ ਆਫ ਦੀ ਡੇ ਹੁੰਦੀ ਹੈ, ਉਹਦੀਆਂ ਉਪਲਬਧੀਆਂ ਜਾਂ ਜੋ ਵੀ ਹਰ ਐਸਪੈਕਟ ਹੁੰਦਾ, ਗਵਰਨਰ ਸਾਹਿਬ ਦੇ ਐਡਰੈਸ 'ਚ ਹੁੰਦਾ। ਕੋਈ ਗਵਰਨਰ ਸਾਹਿਬ ਦਾ ਐਡਰੈਸ ਨਹੀਂ ਹੋਇਆ। ਉਸ ਦੇ ਬਾਵਜੂਦ ਫਿਰ ਤੁਸੀਂ ਵੇਖੋ ਕਿੰਨਾ ਅਨਫੋਰਚੂਨੇਟ ਹੈ, ਜਿਹੜੀ ਸਾਡੀ ਬਿਜ਼ਨਸ ਐਡਵਾਈਜ਼ਰੀ ਮੀਟਿੰਗ ਹੁੰਦੀ ਕਮੇਟੀ ਦੀ, ਜਿਹਦੇ ਵਿੱਚ ਸਾਰੀਆਂ ਪਾਰਟੀਆਂ ਨਾਲ ਗਵਰਨਮੈਂਟ ਤੇ ਸਪੀਕਰ ਬੈਠ ਕੇ ਗੱਲ ਕਰਦਾ, ਹਾਊਸ ਕਿੰਨਾ ਚਿਰ ਚੱਲੇਗਾ, ਬਿਜ਼ਨਸ ਕੀ ਹੋਏਗਾ, ਉਹਦੀ ਕੋਈ ਮੀਟਿੰਗ ਨਹੀਂ। ਪਹਿਲੀ ਦਫਾ ਹੋਇਆ BAC ਦੀ ਕੋਈ ਮੀਟਿੰਗ ਨਹੀਂ, because ਉਹਦਾ ਮਤਲਬ ਹੈ ਕਿ ਇਹਨਾਂ ਕੋਲ ਬਿਜ਼ਨਸ ਹੀ ਕੋਈ ਨਹੀਂ ਸੀ। ਹੈਪਹੈਜ਼ਰਡ ਸਾਰਾ ਕੰਮ ਤਿਆਰ ਕੀਤਾ ਗਿਆ। ਜੋ ਵੀ ਇਹ ਅੱਜ ਬਿੱਲ ਵੀ ਲੈ ਕੇ ਆ ਰਹੇ ਨੇ, 11 ਮਹੀਨੇ ਤੇ ਸੁੱਤੇ ਰਹੇ ਇਸ ਬਿੱਲ ਤੇ, ਕਿਸੇ ਨੇ ਚਰਚਾ ਹੀ ਨਹੀਂ ਕੀਤੀ। ਨਹੀਂ ਤੇ ਕੋਈ ਸਿਆਣੀ ਸਰਕਾਰ ਹੁੰਦੀ, ਐਗਰੀਕਲਚਰ ਮਿਨਿਸਟਰ ਨੂੰ ਸਾਰੀਆਂ ਪੋਲੀਟੀਕਲ ਜਮਾਤਾਂ ਦੇ ਨਾਲ, ਕਿਸਾਨ ਜਥੇਬੰਦੀਆਂ ਨਾਲ, ਪੰਜਾਬ ਦੇ ਟੌਪ ਐਗਰੀਕਲਚਰ ਸਾਇੰਟਿਸਟ ਦੇ ਨਾਲ, ਪੰਜਾਬ ਦੇ ਜਿੰਨੇ ਵੀ ਐਗਰੀਕਲਚਰ ਐਕਸਪਰਟਸ ਹੈ ਨੇ, ਜਿੰਨੇ ਸਟੇਕ ਹੋਲਡਰਸ ਹੈ ਨੇ, ਉਹਨਾਂ ਨਾਲ ਗੱਲ ਕਰਨੀ ਚਾਹੀਦੀ ਸੀ। ਅਖੀਰ ਤੇ ਲਿਆ ਕੇ ਰਿਜੈਕਟ ਕਰ ਦਿੱਤੀ। ਅਸੀਂ ਚਲੋ ਇਸ ਗੱਲ ਨਾਲ ਸਹਿਮਤ ਹੈ ਇਹਨਾਂ ਦੇ, ਬਟ ਕੋਈ ਕਿਸੇ ਕਿਸਮ ਦਾ ਇਹਦੇ ਵਿੱਚ ਕੋਈ ਨਵੀਆਂ ਰਿਕਮੈਂਡੇਸ਼ਨਸ ਹੈ ਨਹੀਂ ਕਿ ਅਸੀਂ ਕਰਨਾ ਕੀ ਚਾਹੁੰਦੇ ਆ। ਕੋਈ ਸਟੇਟ ਨੂੰ ਨਹੀਂ ਦੱਸਿਆ ਕਿ ਸਾਡੀ ਐਗਰੀਕਲਚਰ ਪਾਲਿਸੀ ਕੀ ਹੋਏਗੀ। ਅਜੇ ਤੱਕ ਐਗਰੀਕਲਚਰ ਪਾਲਿਸੀ 3 ਸਾਲਾਂ 'ਚ ਨਹੀਂ ਲੈ ਕੇ ਆ ਸਕੀ। ਸੋ ਇਹ ਸਾਰੇ ਮੁੱਦੇ ਜਿਹੜੇ ਨੇ, ਬਹੁਤ ਸਾਰੇ ਹੋਰ ਮੁੱਦੇ, ਕਿਉਂਕਿ ਸੈਸ਼ਨ ਹੀ ਇੰਨਾ ਜ਼ਿਆਦਾ ਛੋਟਾ ਹੈ, ਉਹਦੇ ਵਿੱਚ ਵਾਰੀ-ਵਾਰੀ ਇੱਕ ਇੱਕ ਮੁੱਦਾ ਹੀ ਅਸੀਂ ਉਠਾ ਸਕਦੇ ਹਾਂ, ਜਿਸ ਦਾ ਕੱਲ।